ਬੀਤੇ ਐਤਵਾਰ ਨੂੰ ਚੌਂਕੀ ਟਾਊਨ ਥਾਣਾ ਸਿਟੀ ਤਰਨਤਾਰਨ ਦੇ ਨਜ਼ਦੀਕ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ, ਜਿਸ ਤੋਂ ਤੁਰੰਤ ਬਾਅਦ ਹਰਕਤ ਵਿੱਚ ਆਉਂਦਿਆਂ ਥਾਣਾ ਸਿਟੀ ਤਰਨਤਾਰਨ ਦੀ ਪੁਲਿਸ ਵੱਲੋਂ ਤੇਰਾਂ ਵਿਅਕਤੀਆਂ ਖਿਲਾਫ ਮੁਕੱਦਮਾ ਨੰਬਰ ਇੱਕ ਸੌ ਚੁਰਾਨਵੇਂ ਦਰਜ ਕਰਕੇ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ। ਜਦਕਿ ਇਸ ਝਗੜੇ ਵਿੱਚ ਦੋਨੇ ਧਿਰਾਂ ਗੰਭੀਰ ਸੱਟਾਂ ਤਹਿਤ ਹਸਪਤਾਲ ਵਿੱਚ ਜੇਰੇ ਇਲਾਜ ਹਨ। ਜਦਕਿ ਦੂਸਰੇ ਪਾਸੇ ਪੁਲਿਸ ਵੱਲੋਂ ਦਰਜ ਕੀਤੇ ਗਏ ਕੇਸ ਵਿੱਚ ਨਾਮਜ਼ਦ ਹਰਪ੍ਰੀਤ ਸਿੰਘ ਉਰਫ ਹੈਪੀ ਪੁੱਤਰ ਚਰਨਦਾਸ, ਜੋ ਇਸ ਸਮੇਂ ਜੇਰੇ ਇਲਾਜ ਇਲਾਜ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਦੂਸਰੀ ਧਿਰ ਵੱਲੋਂ ਉਹਨਾਂ ਦੇ ਘਰ ਵਿੱਚ ਦਾਖਲ ਹੋ ਕੇ ਉਸ ਦੇ ਪੱਟ ਵਿੱਚ ਕਥਿਤ ਤੌਰ ਤੇ ਗੋਲੀ ਮਾਰੀ, ਜਦਕਿ ਪੁਲਿਸ ਵੱਲੋਂ ਉਲਟਾ ਉਹਨਾਂ ਦੇ ਖਿਲਾਫ ਹੀ ਕੇਸ ਦਰਜ ਕਰ ਦਿੱਤਾ ਗਿਆ। ਉਸ ਨੇ ਪੁਲਿਸ ਪ੍ਰਸ਼ਾਸਨ ਪਾਸ ਇਨਸਾਫ ਦੀ ਗੁਹਾਰ ਲਗਾਈ ਹੈ। ਇਸ ਸਬੰਧੀ ਦੂਸਰੀ ਧਿਰ ਵੱਲੋਂ ਸਾਰੇ ਦੋਸ਼ਾਂ ਨੂੰ ਨਕਾਰ ਦਿੱਤਾ ਗਿਆ ਅਤੇ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਗੋਲੀ ਹਰਪ੍ਰੀਤ ਸਿੰਘ ਧਿਰ ਵੱਲੋਂ ਚਲਾਈ ਗਈ ਹੈ। ਆਓ ਗੱਲਬਾਤ ਕਰਦੇ ਹਾਂ ਦੋਨਾਂ ਧਿਰਾਂ ਦੇ ਨਾਲ ਅਤੇ ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ। ਤੁਸੀਂ ਦੇਖਦੇ ਰਹੋ Gds news channel ਦੇ ਨਾਲ, ਪੱਤਰਕਾਰ ਬਾਬਾ ਗੁਰਦਿਆਲ ਸਿੰਘ ਦੀ ਰਿਪੋਰਟ।
ਹਾਂਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਜੀ ਹਰਪ੍ਰੀਤ ਸਿੰਘ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਜੀ Tarn Taran ਦਾ ਜੀ, ਮਹੱਲਾ ਗੁਰੂ ਕਾ ਖੂਹ, ਗਲੀ ਖੱਡੀਆਂ ਵਾਲੀ।
ਤੇ ਕੀ ਘਟਨਾ ਵਾਪਰੀ ਹੈ ਜਿਹੜੀ ਤੁਹਾਡੇ ਨਾਲ?
ਘਟਨਾ ਵੀਰ ਜੀ ਕੁਛ ਨਹੀਂ ਜੀ, ਅ- ਇਹਨਾਂ ਦਾ ਮੁਕੰਦਰ ਸਿੰਘ ਉਰਫ ਕਾਕਾ, ਉਹਦਾ ਝਗੜਾ ਸੀ ਗਲੀ 'ਚ ਕਿਸੇ ਹੋਰ ਨਾਲ ਜੀ, ਤੇ ਉਹਦੇ ਸੱਟਾਂ ਲਾਈਆਂ ਵਾ ਗਲੀ 'ਚ ਹੀ ਮੁੰਡਿਆਂ ਨੇ। ਆਪਾਂ ਉਹਦੇ 'ਚ ਉਹਨੂੰ ਸਗੋਂ ਬਚਾਇਆ ਸੀ, ਇਹ ਚੀਜ਼ ਨੂੰ ਆਪ ਵੀ ਮੰਨਦਾ ਵੀ ਮੈਨੂੰ ਬਚਾਇਆ ਇਹਨੇ। ਤੇ ਉਹ- ਉਹਦੇ ਸੱਟਾਂ ਲੱਗਣ ਤੋਂ ਬਾਅਦ ਕੁਝ ਸ- ਡੇਢ ਦੋ ਘੰਟੇ ਬਾਅਦ ਉਹਦਾ ਪਰਿਵਾਰ ਮੇਰੇ ਘਰੇ ਆਣ ਕੇ ਪੈ ਗਿਆ ਸਰ। ਆਇਆ ਬੰਦ ਬੂਹੇ ਦੇ ਆਣ ਕੇ ਦਾਤਰ ਕਿਰਪਾਨਾਂ ਮਾਰੀਆਂ ਵਾ। ਇਹਦੇ ਮੁੰਡੇ ਨੇ, ਮੋਹਿਤ ਨੇ ਗੋਲੀ ਚਲਾਈ ਆ। ਇਹ ਚਾਰ ਪੰਜ ਜਣੇ ਸੀ, ਇਹਨਾਂ ਕੋਲ ਪਿਸਤੌਲ ਚੌਂ ਪੰਜਾਂ ਕੋਲ ਸੀ। ਮੋਹਿਤ ਨੇ ਮੇਰੇ ਗੋਲੀ ਚਲਾਈ ਆ। ਇੱਕ ਹਰਪ੍ਰੀਤ ਸਿੰਘ ਹੈਪੀ, ਉਹਨੇ ਹਵਾਈ ਫਾਇਰ ਕੀਤਾ ਵਾ। ਕਵਲ ਕੋਲ ਪਿਸਤੌਲ ਸੀ, ਉਹਨਾਂ ਹਵਾਈ ਫਾਇਰ ਕੀਤਾ ਵਾ। ਲਵ ਕੋਲ ਪਿਸਤੌਲ ਸੀ, ਉਹਨੇ ਹਵਾਈ ਫਾਇਰ ਕੀਤੇ ਆ। ਜਿਹੜੀਆਂ ਮੇਰੇ ਤੇ ਗੋਲੀਆਂ ਚੱਲੀਆਂ, ਚਾਰ ਚੱਲੀਆਂ ਵਾ, ਪਰ ਮੇਰੇ ਪਹਿਲੀ ਗੋਲੀ ਲੱਗ ਗਈ ਪੱਟ 'ਚ, ਫਿਰ ਮੈਂ ਅੰਦਰ ਭੱਜ ਗਿਆ। ਗੁਆਂਢੀਆਂ ਦੇ ਘਰ ਸਾਂ ਦੀ ਮਾਰੀ ਨਾ ਚੜ੍ਹ ਕੇ ਗੋਲੀ, ਤੇ ਨਾਲ ਇਹਨਾਂ ਦੀ ਭੈਣ ਹੀ ਕਾਕੇ ਦੀ ਜਿੰਦਰ, ਨਾਲ ਇਹਨਾਂ ਦੀ ਇੱਕ ਭੈਣ ਸੀ ਸੱਤੂ, ਇੱਕ ਸਿਕੰਦਰ ਦਾ ਮੁੰਡਾ ਸੀ ਮਨੂ, ਉਹਦੇ ਹੱਥ 'ਚ ਵੀ ਦਾਤਰ ਸੀ ਜੀ, ਇਹ ਸਾਡੇ ਬੂਹੇ ਤੇ ਮਾਰਦੇ ਸੀ।
ਇਹ ਜਿੰਨੇ ਵੀ ਕ੍ਰਿਮੀਨਲ ਦੇ ਹਥਿਆਰ ਤੁਸੀਂ ਦੱਸੇ ਸ- ਇਹਨਾਂ ਕੋਲ ਲਾਇਸੈਂਸ ਸੀ?
ਨਹੀਂ ਜੀ, ਨਜਾਇਜ਼ ਹਥਿਆਰ ਹੈ ਜੀ ਇਹਨਾਂ ਕੋਲ।
ਤੇ ਕਿੰਨੇ ਟੋਟਲ ਫਾਇਰ ਕੀਤੇ ਇਹਨਾਂ ਨੇ?
ਫਾਇਰ ਜੀ ਮੇਰੇ ਤੇ ਘੱਟੋ ਘੱਟ ਚਾਰ ਫਾਇਰ ਹੋਏ ਆ ਜੀ।
ਅੱਛਾ ਜੀ। ਤੇ ਕ- ਰੰਜਿਸ਼ ਕਾਹਦੀ ਹੈ ਤੁਹਾਡੀ?
ਰੰਜਿਸ਼ ਸਰ ਸਾਡੀ ਕੋਈ ਨਹੀਂ ਆ, ਸਾਡਾ ਪੁਰਾਣਾ ਝਗੜਾ ਸੀ ਕੋਈ ਇਹਨਾਂ ਨਾਲ। ਡੇਢ ਸਾਲ ਪਹਿਲਾਂ ਇਹਨਾਂ ਨੇ ਸਾਨੂੰ ਘਰੋਂ ਕੱਢ ਛੱਡਿਆ। ਸਿਕੰਦਰ ਗੈਂਗਸਟਰ ਸੀ, ਉਹਨਾਂ ਨੇ ਸਾਨੂੰ ਡੇਢ ਸਾਲ ਘਰੋਂ ਭਜਾ ਛੱਡਿਆ ਪਹਿਲੋਂ।
ਅਸੀਂ ਅਹ, ਸਮਝੌਤਾ ਕਰਕੇ ਇਹਨਾਂ ਨਾਲ ਕਾਕੇ ਨਾਲ ਕਾਕੇ ਨਾਲ ਹੀ ਆਪਾਂ ਘਰੇ ਆ ਗਏ ਆਪਣੇ। ਇਹਨਾਂ ਪੁਰਾਣੀ ਰੰਜਿਸ਼ ਕੱਢੀ ਆ ਜੀ, ਸਾਡੇ ਘਰੇ ਆਣ ਕੇ ਪੈ ਗਏ ਆ ਤੇ ਸਾਡੇ ਫੈਰ ਮਾਰਿਆ, ਮੇਰੇ ਪੱਟ 'ਚ ਲੱਗੀ ਆ ਸਰ, ਖੱਬੇ ਪੱਟ 'ਚ ਗੋਲੀ ਲੱਗੀ ਆ।
ਤੇ ਗੋਲੀ ਵੀ ਤੁਹਾਡੇ ਲੱਗੀ ਆ ਤੇ ਸੁਣਨ ਦੇ ਵਿੱਚ ਆਇਆ ਕਿ ਪਰਚਾ ਵੀ ਤੁਹਾਡੇ ਤੇ ਆ?
ਹਾਂਜੀ ਸਰ, ਪਰਚਾ ਵੀ ਇਹਨਾਂ ਮੇਰੇ ਤੇ ਕਰਾਤਾ ਜੀ, ਮੇਰੇ ਇੱਕ ਭਰਾ ਦੇ ਕਰਾਤਾ, ਇੱਕ ਮੇਰੇ, ਇੱਕ ਮੇਰੇ ਭਤੀਜੇ ਦੇ।
ਹੂੰ।
ਤੇ ਉਹ ਪੁਲਿਸ ਨੂੰ ਤੁਸੀਂ ਕੰਪਲੇਂਟ ਦਿੱਤੀ ਹੈ?
ਸਰ, ਪੁਲਿਸ ਆਈ ਸੀ ਮੇਰੇ ਤੋਂ ਕਿਦਣ ਮੇਰੇ ਗੋਲੀ ਲੱਗੀ ਆ, ਬਿਆਨ ਮੈਂ ਦਿੱਤੇ ਆ, ਪਰ ਮੇਰੇ ਵੱਲੋਂ ਕੋਈ ਕੋਈ ਕ- ਕਾਰਵਾਈ ਨਹੀਂ ਹੋਈ। ਉਲਟ ਮੇਰੇ ਤੇ ਪਰਚਾ ਹੋ ਗਿਆ, ਮੇਰੇ ਭਰਾ ਦੇ ਪਰਚਾ ਹੋ ਗਿਆ ਜੀ, ਤੇ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਪਈ ਜੇ। ਸਾਨੂੰ ਇਨਸਾਫ ਚਾਹੀਦਾ ਵੀਰ ਜੀ।
ਕੀ ਅੱਜ ਵੀ ਤੁਹਾਡੀ ਜਾਨ ਨੂੰ ਕੋਈ ਖਤਰਾ ਹੈ?
ਹਾਂਜੀ ਜਨਾਬ, ਖਤਰਾ ਵਾ ਜੀ। ਸਾਨੂੰ ਅੱਜ ਵੀ ਫੋਨ ਆਉਂਦੇ, ਥ੍ਰੈਡ ਲਾਉਂਦੇ ਆ, ਕਿਸੇ ਨਾ ਕਿਸੇ ਰਾਹੀਂ ਮੈਸੇਜ ਘੱਲਣਦੇ ਆ।
ਅੱਛਾ।
ਹਾਂਜੀ ਜੀ।
ਇਹ ਕਿੱਦਾਂ ਦੀ ਲੜਾਈ ਹੋਈ ਹੈ?
ਲੜਾਈ ਵੀਰ ਜੀ ਸੌਰੀ, ਐਤਵਾਰ ਹੋਈ ਜੀ।
ਐਤਵਾਰ ਦੀ ਹੋਈ ਹੈ।
ਹਾਂਜੀ।
ਠੀਕ ਹੈ। ਤੇ ਕਿੰਨੇ ਜਾਣੇ ਤੁਹਾਡੇ ਘਰ ਆਣ ਕੇ ਪਏ ਨੇ?
ਸਾਡੇ ਘਰੇ ਜੀ ਇੱਕ ਇਹਦੀ ਭੈ- ਕਾਕੇ ਦੀ ਭੈਣ ਸੱਤੂ ਆਈ ਹੈ ਸਾਡੇ ਘਰੇ, ਇਹਨੇ ਮੇਰੀ ਭਰਜਾਈ ਦੇ ਬੈਸਬਾਲ ਮਾਰਿਆ ਵਾ। ਬਾਕੀ ਨਾਲ ਦੇ ਗਵਾਂਢੀਆਂ ਦੇ ਘਰੇ ਵੜ ਕੇ ਉਧਰੋਂ ਗੋਲੀਆਂ ਦੇ ਫਾਇਰ ਮਾਰੇ ਆ, ਉਧਰੋਂ ਉਹਨੇ ਕੰਧ ਤੇ ਚੜ੍ਹ ਕੇ ਫਾਇਰ ਮਾਰਿਆ ਮੋਹਿਤ ਨੇ, ਤੇ ਬਾਕੀ ਉਧਰੋਂ ਮੁੰਡੇ ਹਵਾਈ ਫਾਇਰ ਕਰਨ ਦੇ ਸੀ।
ਉਹ ਘਰ ਘਰ ਦੀ ਵੀ ਭੰਨ ਤੋੜ ਕੀਤੀ ਹੈ?
ਘਰ ਦੀ ਭੰਨ ਤੋੜ ਵੀ ਕੀਤੀ ਆ, ਬੂਹੇ ਦੇ ਦਾਤਰ ਵੱਜੇ ਆ ਜੀ, ਇਹ ਤੁਸੀਂ ਮੇਰੇ ਘਰੇ ਜਾ ਕੇ ਵੇਖ ਸਕਦੇ ਜੇ। ਹਾਂਜੀ ਜੀ, ਮੋਟਰਸਾਈਕਲ ਭੰਨਿਆ ਵਾ, ਘਰ ਭੰਨ ਤੋੜ ਕੀਤੀ ਆ, ਸਾਰਾ ਕੁਝ, ਕੰਧਾਂ ਤੇ ਗੋਲੀਆਂ ਵੱਜੀਆਂ, ਉਹ ਨਿਸ਼ਾਨ ਆ।
ਕੀ ਮੰਗ ਕਰਦੇ ਜੋ?
ਮੰਗ ਮਹਾਰਾਜ ਇਹੀ ਆ ਵੀ ਵੱਧ ਤੋਂ ਵੱਧ ਸਜ਼ਾ ਦਿਓ ਇਹਨਾਂ ਦੋਸ਼ੀਆਂ ਨੂੰ। ਮੈਨੂੰ ਡ- ਖਤਰਾ ਵਾ ਇਹਨਾਂ ਤੋਂ ਹਲੇ ਵੀ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਸਰਬਜੀਤ।
ਤੇ ਇਹ ਕੀ ਘਟਨਾ ਹੋਈ ਹੈ ਤੁਹਾਡੇ?
ਸਾਡੇ ਭਾਜੀ ਲੜਾਈ ਉਧਰ ਹੋਈ ਆ ਤੇ ਸਾਡੇ ਗ- ਵੈਸੇ ਆ ਕੇ ਗਲ ਪੈ ਗਏ ਆ, ਬੂਹੇ ਨਹੀਂ ਖੋਲੇ, ਉੱਤੋਂ ਦੀ ਆ ਕੇ ਟੱਪ ਕੇ ਘਰ ਆ ਕੇ ਪੈ ਗਈਆਂ ਵਾ। ਪਹਿਲਾਂ ਮੇਰੇ ਆ ਕੇ ਸੋਟਾ ਮਾਰਿਆ ਵਾ, ਮੁੜ ਕੇ ਮੇਰੇ ਘਰ ਵਾਲੇ ਨੂੰ ਮਾਰਿਆ ਵਾ, ਮੁੜ ਕੇ ਆ ਕੇ ਗੋਲੀਆਂ ਚਲਾਤੀਆਂ ਉਹਨਾਂ ਨੇ।
ਕਿੰਨਾਂ ਨੇ ਗੋਲੀਆਂ ਚਲਾਈਆਂ?
ਇਹਨਾਂ ਜਿ- ਜਿੰਦਰ ਹੋਣਾ, ਕਾ- ਕਾਕੇ ਨਾਲ ਮਕਰ ਕੀ ਉਹਦੇ ਨਾਲ ਮ- ਮਨੂ ਨੀ।
ਇਹਦੇ ਵੱਜੀ ਵੀ ਹੈ ਕੋਈ?
ਵੱਜੀ ਚੋ ਦਿਓਰ ਮੇਰੇ ਦੇ ਵੱਜੀ ਆ, ਵਿਨੇ ਵਿਨੇ ਨੇ ਪੱਟ 'ਚ ਵੱਜੀ ਆ।
ਕਿੱਥੇ ਵੱਜੀਆਂ ਨੇ?
ਹਾਂਜੀ।
ਹੁਣ ਤੁਸੀਂ ਪੁਲਿਸ ਪਾਸ ਸ਼ਿਕਾਇਤ ਕੀਤੀ?
ਹਾਂਜੀ, ਕੀਤੀ ਆ।
ਕੀ ਨਾਮ ਭੈਣ ਜੀ?
ਮੇਰਾ ਨਾਂ ਪ੍ਰੀਤ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਇੱਥੋਂ Tarn Taran ਦੀ।
ਤੇ ਇਹ ਕੀ ਘਟਨਾ ਵਾਪਰੀ ਹੈ?
ਇਹ ਵੀਰ ਸਾਡੀ ਲੜਾਈ ਹੋਈ ਆ, ਦੋ ਸਾਲ ਹੋ ਗਏ ਲੜਾਈ ਚੱਲਦੀ ਨੂੰ। ਤੇ ਇਹਨਾਂ ਮੇਰਾ ਘਰ ਵਾਲਾ ਪਹਿਲਾਂ ਫੜਾਇਆ ਨਜਾਇਜ਼ ਹੀ ਪਰਚਾ ਕਰਾ ਕੇ। ਫਿਰ ਇਹ ਘਰੇ ਆਣ ਕੇ ਬੁੱਢੀਆਂ ਵਾ, ਬੱਚੇ ਨਿੱਕੇ ਨਿੱਕੇ, ਇਹਦੇ ਜਿੰਦਰ ਦੀਆਂ ਭੈਣਾਂ, ਜਿੰਦਰ ਆਪਦੀਆਂ ਭੈਣਾਂ ਵੀ ਸੱਦ ਲੈਂਦੀ ਆ। ਇਹਦੇ ਭਰਾ ਏ, ਪਹਿਲਾਂ ਸਿਕੰਦਰ ਸੀ, ਉਹ ਬਦਮਾਸ਼ੀ ਕਰਦਾ ਰਿਹਾ, ਸਾਨੂੰ ਉਹਨੇ ਮਾਰਿਆ, ਮੇਰੀ ਜਠਾਣੀ ਨੂੰ ਮਾਰਿਆ, ਵਾਲਾਂ ਤੋਂ ਫੜ ਕੇ ਉਹਨੇ ਸਾਨੂੰ ਮੈਨੂੰ ਗਲੀ 'ਚ ਧੋਇਆ। ਤੇ ਇਹਦਾ ਭਰਾ ਮੁਕੱਦਰ, ਉਹਨੇ ਮੈਨੂੰ ਮਾਰਿਆ, ਗਲੀ 'ਚ ਖਲੋ ਖਲੋ ਕੇ ਸਾਨੂੰ ਕੁੱਟਿਆ। ਫਿਰ ਮੇਰੇ ਚਪੇੜ ਸਾਡੀ ਮੇਰੀ ਜਠਾਣੀ ਦੇ ਮਾਰੀ ਆ। ਸਾਡਾ ਗਲੀ 'ਚ ਬਹੁਤ ਉਹਨੇ ਜਲੂਸ ਕੱਢਿਆ। ਘੜੀ ਕੁ ਪਿੱਛੋਂ ਕਰੇ ਲਾ ਲਾਵਾਂ ਤੁਹਾਡੇ ਕੱਪੜੇ, ਪਾੜਾਂ ਕੱਪੜੇ ਤੁਹਾਡੇ, ਨੰਗੀਆਂ ਕਰਾਂ ਤੁਹਾਨੂੰ। ਅਸੀਂ ਚੱਲ ਸਾਲ ਦੋ ਸਾਲ ਚੱਲ ਗਏ ਘਰੋਂ, ਘਰੋਂ ਪਾਸੇ ਚੱਲ ਗਏ। ਹੁਣ ਸਾਨੂੰ ਮਹੀਨਾ ਹੋ ਗਿਆ ਘਰੇ ਆਇਆਂ ਨੂੰ, ਤੇ ਇਹਨਾਂ ਨੇ ਆਣ ਕੇ ਲੜਾਈ ਸ਼ੁਰੂ ਕਰਤੀ।
ਸਾਡੇ ਘਰੇ ਖ- ਜਿਹੜੀ ਉਹਨਾਂ ਦੇ ਸਕੰ- ਇਹ ਮੁਕੱਦਰ ਦੇ ਸੱਟ ਲੱਗੀ ਆ, ਉਹ ਅਸੀਂ ਨਹੀਂ ਲਾਈ। ਨਾ ਸਾਡੇ ਨਾ ਸਾਡੇ ਬੰਦੇ, ਨਾ ਸਾਡਾ ਕੋਈ ਮੁੰਡਾ। ਸਾਡੇ ਮੁੰਡੇ ਘਰੇ ਨਹੀਂ। ਇਹ ਵਿਚਾਰੇ ਜਿਹਦੇ ਗੋਲੀ ਵੱਜੀ, ਇਹਦੀਆਂ ਅੱਖਾਂ ਦਾ ਆਪਰੇਸ਼ਨ ਹੋਇਆ ਏ ਤੇ ਇਹ ਤੇ ਜਾਂਦਾ ਹੀ ਨਹੀਂ ਕਿਤੇ, ਇਹਨੇ ਉਹਨੂੰ ਛਡਾਇਆ ਏ।
ਗੋਲੀ ਕਿਹਦੇ ਵੱਲੋਂ ਚਲਾਈ ਗਈ?
ਗੋਲੀ ਉਹਨਾਂ ਨੇ ਅਮ, ਇਹ ਸਿਕੰਦਰ ਦੇ ਮੁੰਡੇ ਨੇ ਅੰਦਰੋਂ ਹੀ ਚਲਾਈ, ਕਾਕੇ ਦੇ ਮੁੰਡੇ ਮੁਕੱਦਰ ਨੇ ਤੇ।
ਅੱਛਾ। ਤੁਹਾਨੂੰ ਧਮਕੀਆਂ ਕੌਣ ਦਿੰਦਾ ਹੈ?
ਇਹ ਜਿੰਦਰ, ਸਾਰਾ ਟੱਬਰ ਬੱਚਿਆਂ ਤੋਂ ਲਾ ਕੇ ਬੁੱਢੀਆਂ ਤੱਕ ਧਮਕੀਆਂ ਦਿੰਦੇ ਹੋ ਵੀ ਤੇਰੇ ਬੱਚੇ ਤੁਹਾਡੇ ਮਾਰ ਅਸੀਂ ਗੋਲੀਆਂ ਮਾਰਨੀਆਂ।
ਅੱਛਾ। ਕੀ ਧਮਕੀਆਂ ਦਿੰਦੇ ਨੇ?
ਗੋਲੀਆਂ ਮਾਰ ਕੇ ਗਏ ਆ, ਬਹੁਤ ਗੋਲੀ ਚਲਾਈ ਸਾਡੇ। ਮੈਂ ਅੰਦਰ ਬੱਚਿਆਂ ਨੂੰ ਵਾੜ ਕੇ।
ਕੀ ਇਨਸਾਫ ਮੰਗਦੇ?
ਅਸੀਂ ਮੰਗ ਸਾਡੀ ਇਹ ਆ ਵੀ ਸਾਨੂੰ ਟਿਕਣ ਦੇਣ, ਸਾਨੂੰ ਹੁਣ ਹੀ ਘਰੇ ਟਿਕਣ ਦੇਣ। ਤੇ ਜੇ ਕਿ ਬੱਚੇ ਨੂੰ, ਸਾਡੀ ਬੁੱਢੀ ਨੂੰ, ਕਿਸੇ ਨੂੰ ਵੀ ਕੁਝ ਹੋ ਗਿਆ, ਮੁੰਡੇ ਨੂੰ ਵੀ, ਇਹ ਮੁਕੱਦਰ, ਇਹਦੇ ਬੱਚੇ ਮੁੰਡੇ ਦੋ ਤੇ ਜਿੰਦਰ ਦੀਆਂ ਉਹਦੀਆਂ ਭੈਣਾਂ, ਇਹ ਜ਼ਿੰਮੇਵਾਰ ਹੋਣਗੀਆਂ ਜੇ ਕੋਈ ਗੱਲ ਹੋਈ ਤੇ।
ਹਾਂਜੀ।
ਇਹ ਫੇਰ ਅੱਜ ਮੇਰੇ ਵੱਡੇ ਵੀ ਨਿੱਕੇ ਵੀਰ ਦੇ ਗਲ ਪੈ ਗਏ ਆ। ਪਹਿਲਾਂ ਇਹ ਮੇਰੇ ਘਰੇ ਗਏ ਆ ਸਾਨੂੰ ਪੈਣ ਵਾਸਤੇ, ਗਾੜੀਆਂ ਅਸੀਂ ਨਹੁੰ ਸੱਸ ਨੇ ਇਹਨਾਂ ਨੂੰ ਦਬਕੇ ਮਾਰ ਕੇ ਭੇਜ ਦਿੱਤਾ ਵਾ। ਇੱਥੇ ਮੇਰਾ ਵੀਰ ਆਉਣ ਡਿਆ ਸੀ ਪਾਰਕ ਦੇ ਲਾਗੇ, ਇਹਨਾਂ ਨੇ ਮੇਰੇ ਵੀਰ ਨੂੰ ਢਾਹ ਲਿਆ ਵਾ। ਉਹਦੀ ਨੱਕ ਦੀ ਹੱਡੀ ਟੁੱਟੀ ਆ, ਉਹਦੇ ਦਿਮਾਗ 'ਚ ਵੀ ਖੂਨ ਵਹਿਆ ਵਾ। ਬਾਅਦ 'ਚ ਮੇਰੀ ਛੋਟੀ ਭੈਣ ਅੰਮ੍ਰਿਤਸਰੋਂ ਪਤਾ ਲੈਣ ਆਈ ਆ, ਇਹ ਗਲੀ 'ਚ ਸਾਨੂੰ ਵੇਖ ਕੇ ਫੇਰ ਗਾਲੀ ਗਲੋਚ ਕਰਨ ਲੱਗ ਪਏ ਆ। ਫੇਰ ਅਸੀਂ ਮਕੇ ਅਸੀਂ ਵੀ ਲੜਾਈ ਗਾੜੀਆਂ ਕੀਤੀ ਜਿੰਨੀ ਸਾਡੇ ਕੋਲ ਹੋਈ ਆ। ਇਹਨਾਂ ਨੇ ਉਹਨੂੰ ਕੁੜੀ ਨੂੰ ਅੰਦਰ ਧੂ ਕੇ ਲੈ ਗਏ ਆ। ਇਹਨਾਂ ਨੇ ਇੱਕ ਨੇ ਛੱਬਲ ਮਾਰੀ, ਇੱਕ ਨੇ ਰੋਡ ਮਾਰੀ ਆ। ਇਹਨਾਂ ਦੋ ਹੈਪੀ ਹੁਣਾਂ ਨੇ, ਹੈਪੀ, ਮੇਜਰ ਤੇ ਰਿੰਕਾ, ਇਹਨਾਂ ਨੇ ਇਹ ਕੁੜੀ ਨੂੰ ਅੰਦਰ ਵਾੜ ਕੇ ਕੁੱਟਿਆ। ਇਹ ਨਜਾਇਜ਼ ਨਾਂ ਲਾਉਂਦੇ ਆ, ਮੇਰਾ ਤੇ ਬਿਲਕੁਲ ਨਜਾਇਜ਼ ਨਾਂ ਲਾਉਂਦੇ ਆ। ਮੈਂ ਇਹਨਾਂ ਨੂੰ ਜਾ ਕੇ ਉੱਥੇ ਮੁਹੱਲੇ 'ਚ ਇਨਕੁਆਇਰੀ ਕੀਤੀ ਜਾਵੇ। ਮੈਂ ਇਹਨਾਂ ਨੂੰ ਦਬਕੇ ਵੀ ਮਾਰੇ ਆ, ਕੁੜੀਆਂ ਵੀ ਉੱਥੋਂ ਕੱਢ ਕੇ ਲਿਆਈਆਂ, ਸਾਰਾ ਕੁਝ ਕੀਤਾ ਵਾ।
ਉਹ ਕਹਿੰਦੇ ਨੇ ਕਿ ਜਿੰਨੀ ਵੀ ਲੜਾਈ ਹੋ ਰਹੀ ਆ, ਉਹਨਾਂ ਦੇ ਪਿੱਛੇ ਹਰਜਿੰਦਰ ਦਾ ਹੱਥ ਹੈ।
ਮੇਰਾ ਕੋਈ ਹੱਥ ਨਹੀਂ। ਮੈਂ ਤੇ ਵੈਸੇ ਵੀ ਆਪਣੇ ਭਰਾ ਨਾਲ ਦੋ ਮਹੀਨੇ ਹੋ ਗਏ ਆ ਬੋਲਣਾ ਚੱਲਣਾ ਛੱਡਿਆ ਆ। ਤੇ ਪਰ ਜਦੋਂ ਮੇਰੇ ਕੱਲ ਭਰਾ ਨੂੰ ਇੱਥੇ ਸੱਟਾਂ ਲਾ ਦਿੱਤੀਆਂ ਇਹਨਾਂ ਨੇ, ਤੇ ਮੈਂ ਉਦੋਂ ਆਈ ਆ। ਤੁਸੀਂ ਵੀਡੀਓ ਹੈਗੀਆਂ ਸਾਡੇ ਕੋਲ, ਵੀਡੀਓ 'ਚ ਵੇਖ ਲਓ।
ਉਹਨਾਂ ਦਾ ਹੋਰ ਵੀ ਕਹਿਣਾ ਹੈ ਕਿ ਮੁਕੱਦਰ ਦੇ ਮੁੰਡੇ ਨੇ ਜਿਹੜੀ ਆ ਗੋਲੀ ਚਲਾਈ ਹੈ।
ਨਹੀਂ, ਉਹਨੇ ਨਹੀਂ ਚਲਾਈ।
ਉਹ ਕਹਿੰਦੇ ਨੇ ਕਿ ਇਹਨਾਂ ਦੇ ਕੋਲ ਨਜਾਇਜ਼ ਹਥਿਆਰ ਨੇ।
ਸਾਡੇ ਕੋਲ ਕੋਈ ਨਜਾਇਜ਼ ਨਹੀਂ। ਸਾਡਾ ਜਿਹੜਾ ਮਰ ਗਿਆ ਉਹ ਨਾਲ ਹੀ ਉਹਦੇ ਚਲ ਗਏ ਆ। ਉਹਦੇ ਕੋਲ ਹੋ ਸਕਦੇ ਸੀ, ਸਾਡਾ ਭਰਾ ਗੈਂਗਸਟਰ ਸੀ ਉਦੋਂ, ਉਹਦੇ ਕੋਲ ਹੋ ਸਕਦੇ। ਉਹਦੀ ਕੁੜੀ ਨੂੰ, ਉਹਦੇ ਮੁੰਡੇ ਨੂੰ ਵੀ ਇਹਨਾਂ ਨੇ ਨਜਾਇਜ਼ ਗਾਲਾਂ ਕੱਢੀਆਂ, ਗਲੀ ਦੇ ਵਿੱਚ ਲਲਕਾਰਿਆ, ਇਹ ਕੱਢੋ ਮੰਨੂ ਬਦਮਾਸ਼ ਨੂੰ। ਕੁੜੀ ਨੂੰ ਇਹਨਾਂ ਨੇ ਇੰਨਾ ਗੰਦਿਆ ਬੋ- ਗੰਦ ਬੋਲਿਆ। ਸਾਡੀ ਕੁੜੀ ਚੌਦਾਂ ਪੰਦਰਾਂ ਸਾਲਾਂ ਦੀ ਆ।
ਉਹਨਾਂ ਨੇ ਕਿਹਾ ਕਿ ਸਾਡੇ ਤੇ ਜਿਹੜਾ ਨਜਾਇਜ਼ ਪਰਚਾ ਕਰਵਾਇਆ ਗਿਆ।
ਅਸੀਂ ਕੋਈ ਨਜਾਇਜ਼ ਨਹੀਂ ਕਰਾਇਆ। ਅਸੀਂ ਕਾਹਦਾ ਨਜਾਇਜ਼? ਜਿਹੜੀਆਂ ਸੱਟਾਂ ਲਾਤੀਆਂ, ਪਹਿਲਾਂ ਇਹ ਗੱਲ ਪਏ ਕਿ ਅਸੀਂ ਪਏ ਆ?
ਮੰਗ ਕੀ ਕਰਦੇ?
ਮੰਗ ਅਸੀਂ ਇਨਸਾਫ ਮੰਗਦੇ ਆ ਕਿ ਇਹਨਾਂ ਦੇ ਸਾਡੇ ਨਾਲ ਧੱਕਾ ਹੋਇਆ, ਇਹਨਾਂ ਦੀਆਂ ਜਨਾਨੀਆਂ ਸਿਨੇ ਪਰਚੇ ਹੋਣੇ ਚਾਹੀਦੇ ਆ।
ਮੰਗ ਕੀ ਕਰਦੇ? ਠੀਕ ਹੈ ਜੀ।
ਥਾਣਾ ਫੋਲੋ ਜਾ ਕੇ, ਨਾਲ ਅਸੀਂ ਪੈਸੇ ਵੀ ਦਿੱਤੇ ਆ ਸਾਰਿਆਂ ਨੂੰ, ਸਾਡੇ ਤਾਂ ਵੀ ਪਰਚੇ ਉੱਥੇ ਪਏ ਆ।
ਗੁਰੂ ਕਾ ਖੂਹ ਏਰੀ ਏਰੀਆ ਸਿਟੀ ਤਰਨਤਾਰਨ ਦੇ ਵਿੱਚ ਉਹਦੇ ਇੱਕ ਸੌ ਬਾਰਾਂ ਦੇ ਉੱਤੇ ਇੱਕ ਬਾਰਾਂ ਕੁ ਵਜੇ ਦਾ ਇਨਫੋਰਮੇਸ਼ਨ ਆਈ ਕਿ ਦੋ ਗੁੱਟਾਂ ਦੇ ਵਿੱਚ ਲੜਾਈ ਹੋਈ, ਜਿੱਥੇ ਤੁਰੰਤ ਕਾਰਵਾਈ ਕਰਦਿਆਂ ਐਸਐਚਓ ਸਿਟੀ ਮੌਕੇ ਤੇ ਪਹੁੰਚੇ ਸਮੇਤ ਫੋਰਸ ਤੇ, ਜੋ ਜਿਨ੍ਹਾਂ ਨੇ ਜਿਹੜੇ ਮੁਦਈ ਆ ਮੁਕੱਦਮਾ ਉਹਨਾਂ ਦੇ ਬਿਆਨ ਬਿਆਨਾਤ ਲਿਖ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾ ਰਹੀ ਹੈ ਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਵੇ।